ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਕਿ ਸਾਰੇ ਭੈਣ ਭਰਾ ਆਪਣੇ ਆਪਣੇ ਘਰਾਂ ਦੇ ਵਿੱਚ ਚੜ੍ਹਦੀ ਕਲਾ ਤੇ ਤੰਦਰੁਸਤੀਆਂ ਦੇ ਨਾਲ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਹੈ ਬਹੁਤ ਹੀ ਖਾਸ ਹੋਣ ਵਾਲੀ ਹੈ। ਜਿਹੜੇ ਭੈਣ ਭਰਾ ਵਿਸ਼ਵਾਸ ਕਰਦੇ ਨੇ ਉਹ ਇਸ ਚੀਜ਼ ਨੂੰ ਜ਼ਰੂਰ ਕਰਨਾ, ਜਿਹੜਿਆਂ ਨੂੰ ਨਹੀਂ ਵਿਸ਼ਵਾਸ ਹੈਗਾ ਦੇਖੋ ਉਹਨਾਂ ਨੂੰ ਮੈਂ ਕੁਝ ਨਹੀਂ ਕਹਿ ਸਕਦੀ, ਕਿਉਂਕਿ ਗੁਰੂ ਸਾਹਿਬ ਜੀ ਜਦੋਂ ਪ੍ਰਤੱਖ ਦੇ ਰੂਪ ਦੇ ਵਿੱਚ ਵੀ ਇੱਥੇ ਸੀ, ਜਦੋਂ ਦੱਸਦੇ ਸੀ ਤਾਂ ਗੁਰੂ ਸਾਹਿਬਾਂ ਨੂੰ ਨਹੀਂ ਬਖਸ਼ਦੇ ਸੀ, ਆਪਣੇ ਵਰਗੇ ਕਿਹਦੇ ਵਿਚਾਰੇ ਹਨਾ। ਕਿਉਂਕਿ ਸਹੀ ਗੱਲ ਸਿੱਧੀ ਗੱਲ ਕਿਸੇ ਨੂੰ ਪਸੰਦ ਨਹੀਂ ਆਉਂਦੀ ਹੈਗੀ। ਜਿਵੇਂ ਕਿ ਆਪਾਂ ਦੇਖਿਆ ਹੀ ਹੈ ਵੀ ਹਰ ਇੱਕ ਸਿੱਖਿਆ ਦੇ ਸਕੂਲ ਥਾਂ ਥਾਂ ਨੇ ਹਨਾ, ਪਰ ਗਲਤ ਕੰਮ ਜਿਵੇਂ ਆਪਾਂ ਕਹਿੰਦੇ ਹਾਂ ਨਸ਼ਿਆਂ ਤੇ ਬੱਚਾ ਲੱਗ ਗਿਆ, ਗਲਤ ਬੋਲਦਾ, ਗਲਤ ਸੰਗਤ ਵਿੱਚ ਪੈ ਗਿਆ ਹਨਾ, ਇਹਦਾ ਕਿਤੇ ਕੋਈ ਸਕੂਲ ਹੈਗਾ, ਕੋਈ ਸਿਖਾਉਂਦਾ ਵੀ ਤੂੰ ਇਹ ਕੰਮ ਕਰ, ਉਹ ਆਪਣੇ ਆਪ ਹੀ ਚਲਿਆ ਜਾਂਦਾ ਹਨਾ। ਕਿਸੇ ਨੂੰ ਵੀ ਚੰਗੀ ਗੱਲ ਪਸੰਦ ਨਹੀਂ ਹੁੰਦੀ। ਜਦੋਂ ਕੋਈ ਚੰਗੀ ਗੱਲ ਆਪਾਂ ਨੂੰ ਪਸੰਦ ਨਾ ਹੋਵੇ ਨਾ ਤਾਂ ਸਮਝ ਲਓ ਵੀ ਉਸ ਟਾਈਮ ਆਪਣੇ ਮਾੜੇ ਕਰਮ ਹੀ ਨੇ, ਕੋਈ ਉਹਨਾਂ ਨੂੰ ਮਿਟਾ ਨਹੀਂ ਸਕਦਾ ਹੈਗਾ। ਵਾਹਿਗੁਰੂ ਜੀ ਦੇ ਲੜ ਲੱਗ ਕੇ ਆਪਾਂ ਆਪਣੇ ਮਾੜੇ ਤੋਂ ਮਾੜੇ ਕਰਮਾਂ ਨੂੰ ਕੱਟ ਕੇ ਚੰਗੇ ਕਰਮਾਂ ਦੇ ਵਿੱਚ ਬਦਲ ਸਕਦੇ ਹਾਂ। ਕਿਉਂਕਿ ਗੁਰਬਾਣੀ ਦੇ ਵਿੱਚ ਨਾ ਤੁਸੀਂ ਚਾਹੇ ਮੈਂ ਪਹਿਲਾਂ ਵੀ ਕਹਿੰਦੀ ਹਾਂ ਵੀ ਸਿਰਫ ਵਾਹਿਗੁਰੂ ਗੁਰਮੰਤਰ ਦਾ ਤੁਸੀਂ ਜਾਪ ਕਰਨ ਲੱਗ ਜਾਓ, ਤੁਹਾਨੂੰ ਉਹਦੇ ਵਿੱਚੋਂ ਵੀ ਉਹ ਰਿੱਧੀਆਂ ਸਿੱਧੀਆਂ ਪ੍ਰਾਪਤ ਹੋਣਗੀਆਂ, ਤੁਹਾਡੇ ਘਰ ਦੇ ਵਿੱਚ ਉਹ ਬਰਕਤ ਆਉਣਗੀਆਂ ਜਿਹੜੀਆਂ ਕਦੇ ਤੁਸੀਂ ਸੋਚੀਆਂ ਵੀ ਨਹੀਂ ਹੋਣੀਆਂ ਹਨਾ। ਸਾਰਾ ਦਿਨ ਬਾਬਿਆਂ ਕੋਲੇ, ਧਾਗੇ ਤਵੀਤਾਂ ਕੋਲੇ ਹਨਾ, ਤੇ ਦੁਖੀ ਹੋਈ ਜਾਣਾ ਵੀ ਹਾਂ ਸਾਡੇ ਘਰ ਦੇ ਵਿੱਚ ਆਹ ਚੀਜ਼ ਆਈ ਹੈ, ਉਹਦੀ ਜਗ੍ਹਾ ਤੇ ਤੁਸੀਂ ਸਿਮਰਨ ਨਾਲ ਜੁੜ ਜਾਓ ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਆਪਣੇ ਆਪ ਹੀ ਆਟੋਮੈਟਿਕ ਸਾਰਾ ਮਾਹੌਲ ਠੀਕ ਹੋਣ ਲੱਗ ਜੂਗਾ ਨਾ। ਅੱਜ ਮੈਂ ਤੁਹਾਨੂੰ ਇੱਕ ਨਾ ਛੋਟੀ ਜਿਹੀ ਗੱਲ ਦੱਸੂੰਗੀ ਜਿਹੜੀ ਕਿ ਪਾਣੀ ਦੇ ਨਾਲ ਜੁੜੀ ਹੋਈ ਹੈ ਨਾ। ਤੁਸੀਂ ਬਹੁਤ ਵੀਡੀਓ ਦੇਖੀਆਂ ਹੋਣਗੀਆਂ, ਬਹੁਤ ਹਨਾ ਸੁਣਿਆ ਵੀ ਹੋਣਾ ਕਿ ਪਾਣੀ ਹੈ ਜਿਹੜਾ ਇੱਕ ਹਨਾ UNIVERS ਵਾਂਗੂ ਹਨਾ, ਵੀ ਪਾਣੀ ਦੇ ਵਿੱਚ ਐਡੀ ਵੱਡੀ ਤਾਕਤ ਹੈਗੀ ਕਿ ਤੁਹਾਡੀ ਹਰ ਇੱਕ ਵਿਸ਼ ਪੂਰੀ ਕਰ ਸਕਦਾ ਹੈ। ਕਹਿਣ ਤੋਂ ਭਾਵ ਹੁੰਦਾ ਹੈਗਾ ਵੀ ਜਿਹੜੀ ਆਪਾਂ ਗੱਲ ਨਾ ਬਾਰ-ਬਾਰ ਬਾਰ-ਬਾਰ ਸੋਚੀ ਜਾਈਏ ਉਹ ਐਟੋਮੈਟਿਕਲੀ ਪੂਰੀ ਹੋ ਜਾਂਦੀ ਹੈਗੀ। ਇਹਦਾ ਮੈਂ ਤੁਹਾਨੂੰ ਅੱਜ ਹਨਾ ਪੂਰਾ ਡੈਮੋ ਵੀ ਦਿਖਾਉਂਗੀ ਨਾ, ਐਟੋਮੈਟਿਕ ਤੁਹਾਨੂੰ ਮਤਲਬ ਕਿ ਇਹ ਚੀਜ਼ ਵੀ ਦਿਖਾਉਂਗੀ ਵੀ ਕਿਵੇਂ ਹੁੰਦੀ ਹੈ ਉਹ ਚੀਜ਼ ਹੈ ਨਾ, ਜਿਹੜੀ ਕਿ ਮੈਂ ਖੁਦ ਮੇਰੇ ਨਾਲ ਹੱਡ ਬੀਤੀ ਹੈ, ਇਹ ਮੇਰੇ ਨਾਲ ਖੁਦ ਨਾਲ ਹੋਈਆਂ ਨੇਗੀਆਂ ਨਾ। ਤੇ ਜਦੋਂ ਵੀ ਦੇਖੋ ਆਪਾਂ ਕੋਈ ਚੀਜ਼ ਵੀ ਮੰਗਦੇ ਆ, ਅਕਸਰ ਤੁਸੀਂ ਕਿਸੇ ਸਿਆਣੇ ਬਜ਼ੁਰਗਾਂ ਤੋਂ ਜਾਂ ਮਹਾਂਪੁਰਸ਼ਾਂ ਤੋਂ ਹਨਾ, ਕਿਸੇ ਤੋਂ ਵੀ ਬਾਬਾ ਜਿਵੇਂ ਕਿ ਦੀਵਾਨ ਲਗਾਉਂਦੇ ਜਿਹੜੇ ਬਾਬਾ ਜੀ ਹਨਾ ਅੱਜ ਕੱਲ੍ਹ। ਦੇਖੋ ਇੱਕ ਭੈਣ ਨੇ ਮੈਨੂੰ ਪੁੱਛਿਆ ਵੀ ਦੀਦੀ ਬ੍ਰਹਮ ਗਿਆਨੀ ਅਗਰ ਤੁਹਾਨੂੰ ਕੋਈ ਪਤਾ ਤਾਂ ਜ਼ਰੂਰ ਦੱਸਿਓ। ਦੇਖੋ ਅੱਜ ਕੱਲ੍ਹ ਨਾ ਕਿਸੇ ਦੇ ਵੀ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਨਾ ਬਹੁਤ ਮੁਸ਼ਕਿਲ ਹੈ ਨਾ। ਜਿਹੜਾ ਕਿ ਕਹਿੰਦੇ ਰੱਬ ਦਾ ਨਾਮ ਜਪਾਵੇ ਤਾਂ ਸਮਝ ਲਓ ਕਿ ਵਾਹਿਗੁਰੂ ਆਪਣੇ ਆਪ ਹੀ ਮਿਲਾ ਦਿੰਦੇ ਨੇ। ਜਦੋਂ ਆਪਾਂ ਵਾਹਿਗੁਰੂ ਜੀ ਦੇ ਰਸਤੇ ਤੇ ਚੱਲਦੇ ਹਾਂ ਤਾਂ ਕਿਸੇ ਨਾ ਕਿਸੇ ਨੂੰ ਤੁਹਾਡੇ ਨਾਲ ਹਨਾ ਮਿਲਾ ਹੀ ਦੇਣਗੇ। ਤਾਂ ਇਹਦਾ ਮੇਰਾ ਦੱਸਣ ਦਾ ਭਾਵ ਹੈ ਕਿ ਜਦੋਂ ਆਪਾਂ ਬਾਰ-ਬਾਰ ਬਾਰ-ਬਾਰ ਇੱਕ ਚੀਜ਼ ਮੰਗਦੇ ਆ ਨਾ, ਤੇ ਕਹਿੰਦੇ ਨੇ ਵੀ ਦਿਨ ਦੇ ਵਿੱਚ ਚੌਵੀ ਘੰਟਿਆਂ ਦੇ ਵਿੱਚ ਹਨਾ ਇੱਕ ਵਾਰ ਵਾਹਿਗੁਰੂ ਜੀ ਆਪਣੀ ਇੱਕ ਵਿਸ਼ ਜ਼ਰੂਰ ਪੂਰੀ ਕਰਦੇ ਆ ਨਾ। ਪਰ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ। ਆਪਾਂ ਨਾ ਜਿਵੇਂ ਹੁਣ ਕੋਈ ਗੱਲ ਕਹਿ ਦਿੰਦੇ ਆ ਵੀ ਆਪਣੀ ਹਨਾ ਅੱਜ ਅੱਜ ਆ ਇਹੋ ਜਿਹੀ ਨਾ, ਉਹ ਆਟੋਮੈਟਿਕ ਕਈ ਵਾਰੀ ਹੋ ਜਾਂਦਾ। ਆਪਾਂ ਕਹਿੰਦੇ ਮੈਂ ਕੁਝ ਹੋਰ ਨਾ ਮੰਗ ਲਿਆ।
ਤਾਂ ਜਦੋਂ ਵੀ ਤੁਸੀਂ ਨੇ ਹਨਾ ਹੁੰਦਾ ਵੀ ਆਪਣੇ ਘਰ ਦੇ ਵਿੱਚ ਅੱਜ ਕੱਲ ਬਹੁਤ ਆਪਾਂ ਮਾੜੇ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਹੇ ਹਾਂ, ਚਾਹੇ ਕਿਸੇ ਕੋਲੇ ਜਿੰਨਾ ਮਰਜ਼ੀ ਧਨ ਦੌਲਤ ਹੈ, ਪਰ ਕੋਈ ਸਰੀਰ ਪੱਖੋਂ ਦੁਖੀ ਹੈ, ਕੋਈ ਬੱਚਿਆਂ ਪੱਖੋਂ ਦੁਖੀ ਹੈਗਾ, ਕੋਈ ਆਪਣੇ ਘਰ ਦੇ ਹਨਾ ਮਾਹੌਲ ਤੋਂ ਦੁਖੀ ਹੈ, ਕੋਈ ਨਸ਼ਿਆਂ ਕਣੀਓਂ ਦੁਖੀ ਹੈਗਾ ਹਨਾ, ਤੇ ਕੋਈ ਆਪਣੀ ਪਤਨੀ ਵੱਲੋਂ ਦੁਖੀ ਹੈ। ਦੇਖੋ ਇਹ ਕਹਿੰਦੇ ਨਾਨਕ ਦੁਖੀ ਹੈ ਸਭ ਸੰਸਾਰ, ਇਹ ਤਾਂ ਕਹਿੰਦੇ ਦੁੱਖਾਂ ਕੀ ਖੋਲੇ ਗਠੜੀ ਸੁੱਖ ਨਾ ਨਿਕਲਿਓ ਕੋਏ ਹਨਾ। ਇਹ ਤਾਂ ਜਿਹਨੂੰ ਤੁਸੀਂ ਦੇਖਣ ਨੂੰ ਲੱਗਦਾ ਹੋਵੇਗਾ ਵੀ ਬੜਾ ਸੁਖਾਲਾ ਹੈ ਹਨਾ, ਤੁਸੀਂ ਉਹਨੂੰ ਮਾੜਾ ਜਿਹਾ ਕਿਸੇ ਗੱਲ ਤੇ ਛੇੜ ਕੇ ਦੇਖਿਓ, ਉਹਦੇ ਵਿੱਚੋਂ ਇੰਨੇ ਦੁੱਖ ਨਿਕਲਣਗੇ ਕਿ ਤੁਹਾਨੂੰ ਆਪਣਾ ਦੁੱਖ ਹੈ ਜਿਹੜਾ ਉਹ ਛੋਟਾ ਲੱਗਣ ਲੱਗ ਜਾਏਗਾ ਹਨਾ। ਤਾਂ ਅੱਜ ਮੈਂ ਜਿਹੜੀ ਤੁਹਾਨੂੰ ਗੱਲ ਦੱਸਣ ਲੱਗੀ, ਇਹਨੂੰ ਤੁਸੀਂ ਨਾ ਧਿਆਨ ਨਾਲ ਸੁਣਿਓ, ਤੁਸੀਂ ਨਾ ਇਹਨੂੰ ਲਗਾਤਾਰ ਕਰਕੇ ਦੇਖਿਓ ਤਾਂ ਤੁਹਾਨੂੰ ਦੇਖਿਓ ਵੀ ਕਿੰਨਾ ਤੁਹਾਡੇ ਜੀਵਨ ਦੇ ਵਿੱਚ ਫਰਕ ਆਊਗਾ। ਦੇਖੋ ਤੁਸੀਂ ਬਹੁਤ ਕੁਝ ਕਰਦੇ ਹੋ ਹਨਾ, ਹਰ ਇੱਕ ਨੂੰ ਹੁੰਦਾ ਵੀ ਮੇਰੇ ਘਰ ਦੇ ਵਿੱਚ ਖੁਸ਼ਹਾਲੀ ਹੋਵੇ, ਮੇਰੇ ਘਰ ਦੇ ਵਿੱਚ ਹਨਾ ਇਦਾਂ ਬਰਕਤ ਹੋਵੇ, ਪਰ ਆਪਾਂ ਕਰਦੇ ਹਾਂ ਪਰ ਆਪਾਂ ਨੂੰ ਕੁਝ ਨਹੀਂ ਹਾਸਲ ਹੁੰਦਾ। ਕਿਉਂ ਨਹੀਂ ਹਾਸਲ ਹੁੰਦਾ? ਕਿਉਂਕਿ ਆਪਾਂ ਵਾਹਿਗੁਰੂ ਜੀ ਦੇ ਨਾਲੋਂ ਟੁੱਟ ਚੁੱਕੇ ਆਂਗੇ ਹਨਾ। ਆਪਾਂ ਹੋਰ ਪਾਸੇ ਬਹੁਤ ਹੱਥ ਪੈਰ ਮਾਰਦੇ ਹਾਂ ਪਰ ਗੁਰੂ ਜੀ ਤੇ ਵਿਸ਼ਵਾਸ ਕਰਨ ਨੂੰ ਤਿਆਰ ਨਹੀਂ। ਸਭ ਤੋਂ ਪਹਿਲੀ ਗੱਲ ਕਿ ਜਦੋਂ ਵੀ ਤੁਸੀਂ ਨੇ ਮੰਗਣਾ ਗੁਰੂ ਸਾਹਿਬ ਜੀ ਤੋਂ ਤਾਂ ਸੁਭ ਹੀ ਮੰਗੋ ਹਨਾ, ਕਦੇ ਵੀ ਇਹ ਨਾ ਸੋਚੋ ਲੈ ਮੈਂ ਤਾਂ ਮਰ ਜਾਂ, ਲੈ ਫਲਾਣਾ ਐ ਹੋ ਜੇ। ਕਹਿੰਦੇ ਜੇ ਆਪਾਂ ਹਨਾ ਕਹਿਣਾ ਵੀ ਹਾਂ ਲੈ ਆਹ ਗੁਆਂਢੀਆਂ ਦੇ ਤਾਂ ਐ ਹੋ ਗਿਆ ਹਨਾ, ਇਹਨਾਂ ਦੇ ਐ ਹੋ ਜੇ, ਜਾਂ ਕੋਈ ਰਿਸ਼ਤੇਦਾਰ ਕੁਝ ਵੀ ਲਾ ਲਓ, ਆਪਣੇ ਮਨ ਦੇ ਵਿੱਚ ਕਈ ਵਾਰੀ ਕੜਵਾਹਟ ਆਉਂਦੀ ਆ ਹਨਾ। ਕਹਿੰਦੇ ਜਿਹੜਾ ਉਹਦੇ ਹੋਊਗਾ ਨਾ ਉਹ ਤੋਂ ਦੁੱਗਣਾ ਵਾਪਸ ਹੋ ਕੇ ਤੈਨੂੰ ਮਿਲੂਗਾ। ਕਿਸੇ ਨੂੰ ਵੀ ਕੋਈ ਗਲਤ ਜਾਂ ਮੰਦਾ ਸ਼ਬਦ ਬੋਲਣ ਤੋਂ ਪਹਿਲਾਂ ਹਜ਼ਾਰ ਵਾਰ ਸੋਚੋ, ਕਿਉਂਕਿ ਉਹ ਬੋਲਿਆ ਹੋਇਆ ਸ਼ਬਦ ਤੁਹਾਨੂੰ ਵਾਪਸ ਵੀ ਮਿਲੂਗਾ। ਇਹ ਕਲਯੁਗ ਦਾ ਸਿਧਾਂਤ ਹੈ ਕਿ ਜੋ ਤੂੰ ਕਰੇਂਗਾ ਨਾ ਉਹ ਤੂੰ ਪਾਵੇਂਗੀ ਪਾਵੇਂਗਾ। ਤਾਂ ਗੁਰਬਾਣੀ ਦੇ ਵਿੱਚ ਵੀ ਲਿਖਿਆ। ਅਕਸਰ ਦੇਖੋ ਮੈਂ ਤੁਹਾਨੂੰ ਉਹ ਸ਼ਬਦ ਦਾ ਪੜ੍ਹਦੀ ਹੁੰਦੀ ਆ ਨਾ ਕਿ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੈ ਅਵਰ ਜਨਾ। ਕਹਿੰਦੇ ਜੋ ਆਪਾਂ ਕਰ ਰਹੇ ਹਾਂ ਉਸੇ ਦੇ ਦੁੱਖ ਭੋਗ ਰਹੇ ਹਾਂ, ਦੂਜੇ ਦਾ ਕੋਈ ਦੋਸ਼ ਨਹੀਂ ਹੈਗਾ ਇਹਦੇ ਵਿੱਚ। ਜਿੱਦਣ ਤੁਸੀਂ ਇਸ ਚੀਜ਼ ਨੂੰ ਮੰਨ ਗਏ ਨਾ ਤਾਂ ਤੁਹਾਡਾ ਜਿਹੜਾ ਦੁੱਖ ਹੈ ਉਹ ਖੁਸ਼ੀਆਂ ਦੇ ਵਿੱਚ ਬਦਲ ਜਾਏਗਾ ਹਨਾ। ਤੇ ਤੁਸੀਂ ਨਾ ਹਰ ਟਾਈਮ ਵਾਹਿਗੁਰੂ ਜੀ ਨੂੰ ਯਾਦ ਕਰਨ ਲੱਗੋਗੇ, ਵਾਹਿਗੁਰੂ ਜੀ ਦਾ ਭਾਣਾ ਮੰਨਣ ਲੱਗ ਜਾਓਗੇ ਤੇ ਆਪਣੇ ਆਪ ਹੀ ਵਾਹਿਗੁਰੂ ਜੀ ਤੁਹਾਡਾ ਸਮਾਂ ਬਦਲਣਾ ਸ਼ੁਰੂ ਕਰ ਦੇਣਗੇ। ਜਦੋਂ ਤੁਹਾਨੂੰ ਵਾਹਿਗੁਰੂ ਜੀ ਦੇ ਵਿਸ਼ਵਾਸ ਆ ਗਿਆ, ਤੁਹਾਡਾ ਸਮਾਂ ਬਦਲਣਾ ਸਮਝ ਲਓ ਸ਼ੁਰੂ ਹੋ ਗਿਆ। ਦਿਨ ਦੇ ਵਿੱਚ ਹਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਦੋਂ ਵੀ ਤੁਸੀਂ ਸੋਚਣਾ, ਜਦੋਂ ਵੀ ਤੁਸੀਂ ਬੋਲਣਾ, ਬਸ ਸੁਭ ਹੀ ਬੋਲੋ, ਸੁਭ ਹੀ ਸੋਚੋ ਹਨਾ। ਤੁਸੀਂ ਨਾ ਇੱਕ ਚੀਜ਼ ਲੈ ਲਓ ਕੋਈ ਵੀ, ਵੀ ਜਿਵੇਂ ਕੋਈ ਕਹਿੰਦਾ ਵੀ ਮੈਂ ਹਨਾ ਮੈਨੂੰ ਨੌਕਰੀ ਮਿਲ ਜੇ, ਜਾਂ ਜਿਵੇਂ ਮੇਰਾ ਵਿਆਹ ਹੋ ਜੇ, ਜਾਂ ਮੇਰਾ ਕਰਜ਼ਾ ਉਤਰ ਜੇ, ਕੋਈ ਵੀ ਚੀਜ਼ ਹਨਾ, ਜਾਂ ਸਾਡੇ ਘਰ ਦੇ ਵਿੱਚ ਨਾ ਵਧੀਆ ਕੋਠੀ ਪੈ ਜੇ ਹਨਾ, ਘਰ ਪੈ ਜੇ ਮੇਰਾ ਵਧੀਆ। ਦੇਖੋ ਕੋਈ ਵੀ ਚੀਜ਼ ਤੁਸੀਂ ਨਾ ਦਿਮਾਗ ਦੇ ਵਿੱਚ ਸੋਚਿਓ। ਸੋਚਣੀ ਕਿਵੇਂ ਹੈ ਕਿ ਕੋਲੇ ਨਾ ਇੱਕ ਪਾਣੀ ਦਾ ਗਲਾਸ ਰੱਖ ਲਿਓ। ਪਾਣੀ ਦਾ ਗਲਾਸ ਰੱਖ ਕੇ, ਇਹ ਤਾਂ ਇੱਕ ਸਿਰਫ ਬਹਾਨਾ ਹੁੰਦਾ ਹੈ ਨਾ, ਮੈਂ ਪਹਿਲਾਂ ਵੀ ਦੱਸਦੀ ਨਾ ਵੀ ਗੁਰਬਾਣੀ ਦੇ ਨਾਲ ਜੁੜਨਾ ਸਭ ਤੋਂ ਮੇਨ ਗੱਲ ਇਹ ਚੀਜ਼ਾਂ ਹੁੰਦੀਆਂ ਨੇ, ਇਹ ਇੱਕ ਬਹਾਨਾ ਬਣਦੀਆਂ ਨੇ ਬਸ। ਇਹਨੂੰ ਤੁਸੀਂ ਨੇ ਪਾਣੀ ਦੇ ਵਿੱਚ ਇੰਨੀ ਤਾਕਤ ਹੈ ਕਿ ਇਹ ਤੁਹਾਡੀ ਹਰ ਇੱਕ ਨੈਗੇਟਿਵਿਟੀ ਨੂੰ ਆਪਦੇ ਵਿੱਚ ਸਮਾ ਕੇ ਉਹਨੂੰ ਪੋਜ਼ਿਟਿਵਿਟੀ ਦੇ ਵਿੱਚ ਬਦਲਣ ਦੀ ਹਿੰਮਤ ਰੱਖਦਾ ਹਨਾ। ਤਾਈਓ ਆਪਾਂ ਸਰੋਵਰਾਂ ਦਾ ਜਲ ਲੈ ਦੇਖੋ, ਮੈਂ ਅਕਸਰ ਕਹਿੰਦੀ ਹਾਂ ਵੀ ਮੈਂ ਕੋਈ ਬ੍ਰਹਮ ਗਿਆਨੀ ਨਹੀਂ, ਮੈਂ ਕੋਈ ਹਨਾ ਪਾ ਕੇ ਚੋਲੇ ਹਨਾ ਕੋਈ ਇਦਾਂ ਵੀ ਹਾਂ ਮੈਨੂੰ ਕੋਈ ਜ਼ਿਆਦਾ ਹੀ ਗਿਆਨ ਹੈ ਗੁਰਬਾਣੀ ਦਾ, ਮੈਨੂੰ ਕੁਝ ਵੀ ਗਿਆਨ ਨਹੀਂ ਹੈਗਾ। ਮੈਂ ਸਿਰਫ ਇੱਕ ਤੁਹਾਡੇ ਵਰਗੀ ਹਨਾ ਭੈਣ ਆ ਜਿਹੜੀ ਕਿ ਸਿਰਫ ਇੱਕ ਵਾਹਿਗੁਰੂ ਜੀ ਨੂੰ ਪਿਆਰ ਕਰਦੀ ਹਾਂ। ਜੋ ਮੈਨੂੰ ਮਿਲਿਆ ਉਹ ਮੈਂ ਕਹਿੰਦੀ ਹਾਂ ਵੀ ਮੇਰੇ ਭੈਣ ਭਰਾ ਵਾਹਿਗੁਰੂ ਜੀ ਦੇ ਨਾਲ ਜੁੜਨ ਤੇ ਤੁਹਾਨੂੰ ਵੀ ਮਿਲੇ ਹਨਾ, ਕਿਉਂਕਿ ਆਪਾਂ ਨੂੰ ਭੇਖਧਾਰੀ ਪਖੰਡੀਆਂ ਦੇ ਮੂਹਰੇ ਹੱਥ ਅੱਡਣ ਦੀ ਲੋੜ ਨਹੀਂ। ਆਪਣੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਭ ਕੁਝ ਦੀਆਂ ਝੋਲੀਆਂ ਭਰਨ ਵਾਲੇ ਨੇ, ਚਾਹੇ ਤੁਸੀਂ ਜੋ ਵੀ ਮੰਗੋਗੇ ਤੁਹਾਨੂੰ ਉਹੀ ਮਿਲੂਗਾ ਹਨਾ। ਪਰ ਵਿਸ਼ਵਾਸ ਰੱਖਿਓ ਕਿ ਵਾਹਿਗੁਰੂ ਜੀ ਹੈਗੇ ਨੇ ਹਨਾ। ਵੀ ਇਸੇ ਤਰੀਕੇ ਦੇ ਨਾਲ ਜਿੰਨਾ ਮਰਜ਼ੀ ਤੁਸੀਂ ਦਿਖਾਵਾ ਕਰੀ ਜਾਓ ਵੀ ਹਾਂ ਮੈਨੂੰ ਗਿਆਨ ਹੈ ਜੀ, ਮੈਂ ਬਹੁਤ ਵੱਡਾ ਵਿਦਵਾਨ ਆ, ਮੈਨੂੰ ਹੀ ਪਤਾ ਹੈਗਾ ਹਨਾ, ਪਰ ਜਿੰਨਾ ਚਿਰ ਤੇਰੇ ਅੰਦਰੋਂ ਨਹੀਂ ਨਾ ਮੈਲ ਜਾਂਦੀ, ਓਨਾ ਚਿਰ, ਜਿੰਨਾ ਚਿਰ ਤੂੰ ਦੂਸਰੇ ਦਾ ਸਤਿਕਾਰ ਨਹੀਂ ਨਾ ਕਰਦਾ, ਓਨਾ ਚਿਰ ਤੈਨੂੰ ਕੁਝ ਵੀ ਹਾਸਿਲ ਨਹੀਂ। ਜਿੰਨਾ ਮਰਜ਼ੀ ਤੁਸੀਂ ਵੱਡੇ ਪਦਵੀਆਂ ਤੇ ਬਹਿ ਜਾਓ, ਜਿੰਨਾ ਮਰਜ਼ੀ ਤੁਸੀਂ ਕੁਝ ਕਰੀ ਚਲੋ ਹਨਾ, ਜਿੰਨਾ ਜਦੋਂ ਮਨ ਅੰਦਰੋਂ ਹਨਾ ਆਪਣਾ ਸ਼ਾਂਤ ਹੋ ਗਿਆ, ਮਨ ਦੇ ਅੰਦਰ ਸਾਰਾ ਕਿਤੇ ਆਪਾਂ ਨੂੰ ਵਾਹਿਗੁਰੂ ਜੀ ਦਿਖਣ ਲੱਗ ਗਏ ਨਾ, ਕਿਉਂਕਿ ਹਰ ਇੱਕ ਦੇ ਵਿੱਚ ਰੱਬ ਵਸਦਾ। ਕਿਸੇ ਦਾ ਦਿਲ ਦੁਖਾਵਾਂਗੇ ਤਾਂ ਸਮਝ ਲਓ ਵੀ ਵਾਹਿਗੁਰੂ ਜੀ ਦਾ ਤੁਸੀਂ ਦਿਲ ਦੁਖੀ ਕਰ ਰਹੇ ਹੋ ਤੇ ਤੁਹਾਨੂੰ ਉਹਦਾ ਫਲ ਮਿਲੇਗਾ ਹੀ ਮਿਲੇਗਾ। ਕਰਨਾ ਕੀ ਹੈ ਤੁਸੀਂ ਨੇ ਇਸ ਤਰੀਕੇ ਨਾਲ ਹਨਾ ਇੱਕ ਕੱਚ ਦੇ ਗਲਾਸ ਦੇ ਵਿੱਚ ਪਾਣੀ ਪਾ ਲੈਣਾ, ਪਾਣੀ ਪਾ ਕੇ ਉਹਨੂੰ ਆਪਣੇ ਕੋਲ ਰੱਖਣਾ ਹਨਾ, ਤੇ ਜੋ ਵੀ ਤੁਹਾਡੀ ਹਨਾ ਹੁੰਦੀ ਹੈ ਵੀ ਸਾਡੀ ਇਹ ਵਿਸ਼ਾ ਜਿਹੜੀ ਉਹ ਪੂਰੀ ਹੋਵੇ, ਤਾਂ ਪਾਣੀ ਨੂੰ ਆਪਦੇ ਕੋਲ ਰੱਖ ਕੇ ਨਾ ਤੁਸੀਂ ਸਿਮਰਨ ਕਰਨਾ ਹੈ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ ਤਰੀਕੇ ਦੇ ਨਾਲ ਤੁਸੀਂ ਹਨਾ ਪਾਠ ਕਰਦੇ ਹੋ, ਨਿਤਨੇਮ ਕਰਦੇ ਹੋ ਜਾਂ ਤੁਸੀਂ ਵਾਹਿਗੁਰੂ ਸਿਮਰਨ ਕਰਦੇ ਹੋ, ਉਸ ਜਲ ਨੂੰ ਆਪਣੇ ਕੋਲ ਰੱਖੋ। ਕੋਲ ਰੱਖ ਕੇ ਤੁਸੀਂ ਆਪਦਾ ਸਾਰਾ ਸਿਮਰਨ ਨਾਮ ਜਪੋ। ਕਮ ਸੇ ਕਮ ਜੇ ਜ਼ਿਆਦਾ ਨਹੀਂ ਤਾਂ ਤੁਸੀਂ ਅੱਧਾ ਘੰਟਾ, ਪੌਣਾ ਘੰਟਾ, ਇੱਕ ਘੰਟਾ ਹਨਾ ਜ਼ਰੂਰ ਕੱਢੋ। ਤੁਰਦੇ ਫਿਰਦੇ ਜਿਹੜੇ ਭੈਣ ਭਰਾਵਾਂ ਨੂੰ ਨਹੀਂ ਟਾਈਮ, ਉਹ ਤੁਰਦੇ ਫਿਰਦੇ ਵੀ ਤੁਸੀਂ ਸਿਮਰਨ ਕਰ ਸਕਦੇ ਹੋ ਹਨਾ। ਤਾਂ ਤੁਸੀਂ ਇਸ ਜਲ ਨੂੰ ਕਰਨਾ ਕੀ ਹੈ, ਨਾਲੇ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਸਿੱਟਾ ਦੇਣਾ, ਨਾਲੇ ਤੁਸੀਂ ਇਸ ਜਲ ਨੂੰ ਪੀਣਾ। ਤੇ ਜਿਹੜੀ ਵੀ ਤੁਹਾਡੀ ਇੱਕ ਵਿਸ਼ਾ ਹੈਗੀ ਹਨਾ, ਪਹਿਲਾਂ ਇੱਕ ਰੱਖਣੀ ਹੈ ਜਾਂ ਦੋ ਰੱਖਣੀ, ਜੋ ਤੁਹਾਡੀ ਇੱਛਾ ਹੈਗੀ ਹੈ ਨਾ, ਕਿਉਂਕਿ ਵਾਹਿਗੁਰੂ ਜੀ ਤਾਂ ਇੱਕ ਪਲ ਦੇ ਵਿੱਚ ਸਾਰਾ ਕੁਝ ਕਰਨ ਵਾਲੇ। ਤਾਂ ਤੁਸੀਂ ਉਸ ਵਿਸ਼ੇ ਨੂੰ ਹਨਾ ਆਪਦੀ ਨੂੰ ਮਤਲਬ ਕਿ ਰੋਜ਼ ਤੁਸੀਂ ਅਰਦਾਸ ਕਰਨੀ ਕਿ ਵੀ ਮੈਂ ਵਾਹਿਗੁਰੂ ਜੀ ਮੇਰਾ ਘਰ ਪੈ ਜੇ, ਵਾਹਿਗੁਰੂ ਮੇਰੇ ਬੱਚਿਆਂ ਨੂੰ ਹਨਾ ਨੌਕਰੀ ਜੇ, ਵਾਹਿਗੁਰੂ ਜੀ ਮੈਂ ਕੋਈ ਵੀ ਤੁਹਾਡੀ ਹਨਾ ਹੋਏਗੀ, ਤਾਂ ਬਾਰ-ਬਾਰ ਵਾਰ-ਵਾਰ ਜਦੋਂ ਤੁਸੀਂ ਇੱਕੋ ਗੱਲ ਨੂੰ ਰਿਪੀਟ ਕਰੋਗੇ ਨਾ, ਤੁਸੀਂ ਵਿਸ਼ਵਾਸ ਰੱਖਿਓ ਕਿ ਤੁਹਾਡੀ ਉਹ ਗੱਲ ਪੂਰੀ ਜ਼ਰੂਰ ਹੋਵੇ ਨਾ ਹੋਵੇਗੀ। ਅਗਰ ਤੁਸੀਂ ਇਧਰੋਂ ਉਧਰੋਂ ਛੱਡ ਕੇ ਵਿਸ਼ਵਾਸ ਸਿਰਫ ਵਾਹਿਗੁਰੂ ਜੀ ਤੇ ਰੱਖੋਗੇ। ਤੇ ਜਿਹੜਾ ਮੈਂ ਤੁਹਾਨੂੰ ਇਹ ਜਲ ਵਾਲਾ ਹਨਾ ਦੱਸਿਆਗਾ, ਇਹ ਜਲ ਨਹੀਂ ਮਤਲਬ ਕਿ ਇੱਕ ਪਾਣੀ ਨਹੀਂ ਰਹਿ ਜਾਊਗਾ। ਜਦੋਂ ਤੁਸੀਂ ਗੁਰਬਾਣੀ ਪੜੋਗੇ, ਇਹਦੇ ਆਪਣੀਆਂ ਅੱਖਾਂ ਨੂੰ ਇਹਦੇ ਹੱਥ ਰੱਖੋ ਲਓ ਆਪਦੇ ਉੱਪਰ ਹਨਾ, ਤਾਂ ਉਹਦੇ ਨਾਲ ਜਿਹੜੀਆਂ ਤਰੰਗਾਂ ਨੇਗੀਆਂ ਨਾ ਉਹ ਵਾਹਿਗੁਰੂ ਗੁਰਬਾਣੀ ਦੀਆਂ ਜਿਹੜੀ ਕਿ ਇੱਕ ਅੰਮ੍ਰਿਤ ਬਣ ਜਾਂਦਾ ਹਨਾ। ਜਿਵੇਂ ਕਿ ਆਪਾਂ ਸਰੋਵਰਾਂ ਤੋਂ ਜਲ ਲੈ ਕੇ ਆਉਂਦੇ ਹਾਂ, ਉਹ ਤੇ ਵੀ ਮੈਂ ਤੁਹਾਨੂੰ ਇੱਕ ਦਿਨ ਵੀਡੀਓ ਅਪਲੋਡ ਕਰੂੰਗੀ, ਕਿਉਂਕਿ ਬਹੁਤ ਭੈਣ ਭਰਾਵਾਂ ਦੇ ਇਦਾਂ ਦੇ ਮੈਸੇਜ ਮੈਨੂੰ ਆਉਂਦੇ ਰਹਿੰਦੇ ਆ ਹਨਾ। ਤੇ ਇਹ ਚੀਜ਼ ਨੂੰ ਤੁਸੀਂ ਮਜ਼ਾਕ ਨਾ ਸਮਝਿਓ, ਜਿਹੜਾ ਕਰੂਗਾ ਉਹ ਤਰੂਗਾ। ਜਿਹੜਾ ਦੇਖੋ ਜਿਹੜੀ ਮੈਂ ਤੁਹਾਨੂੰ ਇਹ ਚੀਜ਼ਾਂ ਦੱਸਦੀ ਰਹਿੰਦੀ ਹਾਂ ਹੈ ਗੁਰਬਾਣੀ ਦਾ ਪ੍ਰਤਾਪ ਹੀ, ਕਿਉਂਕਿ ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ ਤਾਂ ਤੁਹਾਡੇ ਕਰਮ ਜਿਹੜੇ ਮਾੜੇ ਕਰਮ ਕੀਤੇ ਹੋਏ ਨੇ ਆਪਣੇ ਹਨਾ, ਉਹ ਕੱਟਣੇ ਸ਼ੁਰੂ ਹੋ ਜਾਂਦੇ ਨੇ ਤੇ ਚੰਗੇ ਕਰਮ ਬਦਲਣੇ ਸ਼ੁਰੂ ਹੋ ਜਾਂਦੇ ਨੇ ਤੇ ਤੁਹਾਡੇ ਘਰ ਦੇ ਵਿੱਚ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਇਸ ਚੀਜ਼ ਨੂੰ ਤੁਸੀਂ ਜ਼ਰੂਰ ਕਰਨਾ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।